ਅਮਨਦੀਪ ਸਿੰਘ। ਤੇ ਤੁਹਾਡਾ ਭਰਾ?
ਜਗਵਿੰਦਰ ਸਿੰਘ।
ਜਗਵਿੰਦਰ ਸਿੰਘ। ਤਿੰਨੇ ਇਸੇ ਇੱਕੋ ਹੀ ਪੀੜ ਤੋਂ, ਜਿਸ ਤਰ੍ਹਾਂ ਕਹਿ ਸਕਦੇ ਹਾਂ?
ਹਾਂਜੀ।
ਓਕੇ, ਤੇ ਦੇਖ ਸਕਦੇ ਹੋ ਦੋਸਤੋ, ਦੂਸਰੇ ਬੰਨੇ ਜਿਹੜਾ ਪ੍ਰਸ਼ਾਸਨ ਥੱਲੇ ਖੜਾ ਹੈ, ਥਾਣਾ ਰੂੜੀਕੇ ਸਰਦਾਰ ਜਗਜੀਤ ਸਿੰਘ ਐਸਐਚਓ ਸਾਹਿਬ, ਡਿਪਟੀ ਤੇ ਯੂਨੀਅਨ ਦੇ ਉੱਪਰ ਹੋਇਆ।
ਅੱਜ ਦਾ ਮਾਮਲਾ ਅਸੀਂ ਸਵੇਰੇ ਲਗਭਗ 6 ਵਜੇ ਤੋਂ ਬਾਅਦ।
ਕੀ ਸਰ, ਨਾਮ ਕੀ ਹੈ ਤੁਹਾਡਾ ਪਹਿਲਾਂ?
ਮੈਂ ਐਸਡੀਓ ਦਿਹਾਤੀ ਬਰਨਾਲਾ।
ਜੀ।
ਅਸੀਂ ਅੱਜ ਸਵੇਰੇ ਲਗਭਗ 6 ਵਜੇ ਤੋਂ ਬਾਅਦ ਐਨਫੋਰਸਮੈਂਟ ਡਾਇਰੈਕਸ਼ਨ ਦੇ ਤਹਿਤ ਅਸੀਂ ਚੈਕਿੰਗ ਕੀਤੀ ਪਿੰਡ ਧੌਲਾ ਦੀ।
ਜੀ।
ਤੇ ਸਵੇਰੇ ਅਸੀਂ ਜਦੋਂ ਚੈਕਿੰਗ ਕੀਤੀ, ਜਿਨ੍ਹਾਂ ਦੀ ਚੈਕਿੰਗ ਕੀਤੀ ਉਹਨਾਂ ਦੇ ਬੈਲ ਮਾਰ ਕੇ, ਕੁੰਡੇ ਖੜਕਾ ਕੇ ਫਿਰ ਚੈਕਿੰਗ ਕੀਤੀ ਹੈ।
ਜੀ।
ਕਿਸੇ ਦੀ ਅਸੀਂ ਕੋਈ ਕੰਧ ਨਹੀਂ ਟੱਪੀ, ਕਿਸੇ ਦਾ ਕੋਈ ਕੁਝ ਨਹੀਂ ਕੀਤਾ। ਸਭ ਬੜੇ ਵਧੀਆ ਮਾਹੌਲ ਦੇ ਵਿੱਚ ਚੈਕਿੰਗ ਹੋਈ ਹੈ। ਚੈਕਿੰਗ ਕਰਨ ਉਪਰੰਤ ਅਸੀਂ ਜਾ ਰਹੇ ਸੀ ਤਾਂ ਰਸਤੇ ਵਿੱਚ ਜਿਹੜੇ ਕਹਿੰਦੇ ਅਸੀਂ ਯੂਨੀਅਨ ਦੇ ਨੁਮਾਇੰਦੇ, ਉਹਨਾਂ ਨੇ ਰੋਕ ਕੇ ਸਾਨੂੰ ਪੁੱਛਿਆ ਵੀ ਤੁਸੀਂ ਚਿੱਪ ਵਾਲੇ ਮੀਟਰ ਬਾਰੇ ਸਾਡੇ ਨਾਲ ਗੱਲ ਕਰਨ ਲੱਗੇ। ਅੱਧਾ ਅੱਧਾ ਘੰਟਾ ਸਾਡੀ ਚਿੱਪ ਵਾਲੇ ਮੀਟਰਾਂ ਵਿੱਚ ਡਿਸਕਸ਼ਨ ਚੱਲਦੀ, ਬਾਅਦ ਦੇ ਵਿੱਚ ਇਹਨੂੰ ਹੋਰ ਪਾਸੇ ਰੰਗਤ ਦੇ ਦਿੱਤੀ ਗਈ।
ਨਾ ਜਿਹੜੇ ਆਰੋਪ ਲਾਏ ਜਾ ਰਹੇ ਨੇ ਵੀ ਸਾਡੀਆਂ ਕੰਧਾਂ ਟੱਪੀਆਂ ਗਈਆਂ, ਜਿਹੜਾ ਕਿ ਸਾਡੇ ਲੇਡੀਜ਼ ਨਾਲ ਵੀ ਹੱਥੋਂ ਪਾਈ ਤੇ ਕਿਤੇ ਹੋਈ ਨੌਬਤ ਆਈ ਹੈ।
1% ਵੀ ਨਹੀਂ ਜੀ। ਜੇ ਕਿਸੇ ਨਾਲ ਹੱਥੋਂ ਪਾਈ ਹੋਈ ਹੋਵੇ, ਕਿਸੇ ਦੀ ਕੰਧ ਟੱਪੀ ਹੋਵੇ, ਸਭ ਦੇ ਦਰਵਾਜ਼ੇ ਖੁਲਾ ਕੇ ਗਏ ਹਾਂ ਅਸੀਂ। ਇਸ ਚੀਜ਼ ਦੀ ਗਵਾਹ ਮੈਂ ਖੁਦ ਹਾਂਗਾ, ਮੈਂ ਨਾਲ ਸੀਗਾ ਚੈਕਿੰਗ ਟੀਮ ਦੇ। ਐਦਾਂ ਦੀ ਕੋਈ ਗੱਲ ਨਹੀਂ ਹੋਈ, ਇਹਨੂੰ ਹੁਣ ਰੰਗਤ ਗਲਤ ਦਿੱਤਾ ਜਾ ਰਿਹਾ।
ਜੀ, ਸੋ ਇਸ ਚੈਕਿੰਗ ਦੌਰਾਨ ਕਿੰਨੇ ਕੁ ਜਿਹੜੇ ਕੇਸ ਪਾਏ ਗਏ ਨੇ ਜਾਂ?
ਪੰਜ ਪੰਜ ਘਰ ਨੇ ਜਿਹੜੇ ਚੋਰੀ ਕਰਦੇ ਫੜੇ ਗਏ ਨੇ।
ਜੀ, ਉਹਨਾਂ ਦੀਆਂ ਜਿਹੜੀਆਂ ਰੰਗੇ ਹੱਥੀਂ ਫੜੀਆਂ ਗਈਆਂ ਨੇ?
ਹਾਂਜੀ, ਰੰਗੇ ਹੱਥੀਂ ਫੜੀਆਂ ਗਈਆਂ ਨੇ। ਉਹਨਾਂ ਦੇ ਸਾਡੇ ਕੋਲੇ ਬਕਾਇਦਾ ਤੌਰ ਤੇ ਸਬੂਤ ਨੇ।
ਜੀ।
ਸਾਡੀ ਵੀਡੀਓਗ੍ਰਾਫੀ ਕੀਤੀ ਹੋਈ ਹੈ ਚੋਰੀ ਦੀ।
ਜੀ, ਜਿਸ ਤਰ੍ਹਾਂ ਡਿਪਟੀ ਸਾਹਿਬ ਕਹਿੰਦੇ ਸੀ ਕਿ ਵੀਡੀਓਗ੍ਰਾਫੀ ਜ਼ਰੂਰੀ ਹੈ।
ਸਾਡੇ ਕੋਲ ਵੀਡੀਓਗ੍ਰਾਫੀ, ਚੋਰੀ ਦੀ ਵੀਡੀਓਗ੍ਰਾਫੀ ਸਾਡੇ ਕੋਲ ਮੌਜੂਦ ਹੈ।
ਜੀ।
ਅੱਛਾ, ਜਿੱਥੇ ਚੋਰੀਆਂ ਹੋਈਆਂ, ਚੋਰੀਆਂ ਫੜੀਆਂ ਗਈਆਂ, ਉੱਥੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਕੋਈ। ਸਭ ਬਹੁਤ ਵਧੀਆ ਪਰਿਵਾਰਕ ਮਾਹੌਲ ਦੇ ਵਿੱਚ ਅਸੀਂ ਚੈਕਿੰਗ ਕੀਤੀ ਹੈ। ਸਭ ਨੂੰ ਭੈਣ ਜੀ, ਭਰਾ ਜੀ ਕਹਿ ਕੇ ਚੈਕਿੰਗ ਕੀਤੀ ਹੈ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਚੈਕਿੰਗ ਕਰਨ ਉਪਰੰਤ ਜਾ ਰਹੇ ਸੀ, ਰਸਤੇ ਦੇ ਵਿੱਚ ਸਾਨੂੰ ਘੇਰਿਆ ਗਿਆ।
ਜੀ।
ਜਿੱਥੇ ਅਸੀਂ ਕੋਈ ਚੈਕਿੰਗ ਨਹੀਂ ਕਰ ਰਹੇ ਸੀ, ਉੱਥੇ ਸਾਨੂੰ ਘੇਰਿਆ ਗਿਆ।
ਹੁਣ ਜਿਵੇਂ ਮੁਲਾਜ਼ਮਾਂ ਦੇ ਆਪੋਜੀਟ ਪਾਣੀ ਵਾਲੀ ਟੈਂਕੀ ਤੇ ਚੜੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਮੈਂ ਕੀ ਕਹਿ ਸਕਦਾ, ਟੈਂਕੀ ਤੇ ਉਹ ਚੜੇ ਨੇਗੇ, ਉਹ ਦੱਸ ਸਕਦੇ ਨੇ। ਪਰ ਇਹ ਕਹਿੰਦੇ ਇਹ ਨੇਗੇ ਵੀ ਅਸੀਂ ਚੋਰੀ ਚੋਰੀ ਦੇ ਪਿੱਛੇ ਜਾਂਦੇ ਨਹੀਂ, ਬਟ ਮੇਨ ਚੋਰੀ ਦੇ ਪਿੱਛੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ ਵੀ ਚੋਰੀ ਛੱਡੀ ਜਾਵੇ। ਸਾਨੂੰ ਦਬਾਅ ਬਣਾਇਆ ਜਾ ਰਿਹਾ ਵੀ ਇਹਨਾਂ ਦੇ ਚੋਰੀ ਛੱਡੀ ਜਾਵੇ।
ਜਿਹੜਾ ਕਿ ਯੂਨੀਅਨ ਵੱਲੋਂ ਕਹਦੇ ਪਿੰਡ ਵਾਸੀਆਂ ਪਿੰਡ ਵਾਸੀਆਂ ਵੱਲੋਂ ਕਹਿੰਦੇ।
ਨਹੀਂ, ਯੂਨੀਅਨ ਵੱਲੋਂ ਨਹੀਂ, ਸਾਨੂੰ ਜਿਹੜੇ ਪਿੰਡ ਵਾਸੀਆਂ ਵੱਲੋਂ ਵੀ ਨਹੀਂ ਜੀ। ਪਿੰਡ ਵਾਸੀ ਸਾਨੂੰ ਆ ਕੇ ਬਹੁਤ ਲੋਕਾਂ ਨੇ ਕਿਹਾ ਵੀ ਜਿਨ੍ਹਾਂ ਦੀ ਚੋਰੀਆਂ ਤੁਸੀਂ ਫੜੀਆਂ ਨੇ, ਛੱਡਣਾ ਨਹੀਂ ਗਾ। ਸਾਨੂੰ ਬਹੁਤ ਲੋਕ ਆ ਕੇ ਕਹਿ ਰਹੇ ਨੇ ਇੰਡੀਵਿਜੂਅਲ ਤੌਰ ਤੇ।
ਅੱਛਾ, ਇਹ ਜਾਣੀ ਨਗਰ
ਸਾਨੂੰ ਨਗਰ ਦੇ ਲੋਕ ਇਹ ਕਹਿ ਰਹੇ ਨੇ ਵੀ ਛੱਡਿਓ ਨਾ ਤੁਸੀਂ, ਚੋਰੀਆਂ ਜਿਹਨਾਂ ਪਾਈਆਂ ਨੇ, ਚੰਗੀ ਗੱਲ ਕੀਤੀ ਹੈ।
ਓਕੇ, ਦੂਸਰੇ ਪਾਸੇ ਜਿਹੜਾ ਧਰਨਾ ਲਾਇਆ ਰਿਹਾ, ਜਾਣੀ ਦਬਾਅ ਬਣਾਇਆ ਜਾ ਰਿਹਾ ਵੀ ਛੱਡੋ।
ਸਾਡੇ ਤੇ ਤਾਂ ਦਬਾਅ ਬਣਾਇਆ ਜਾ ਰਿਹਾ ਵੀ ਚੋਰੀ ਨੂੰ ਛੱਡਿਆ ਜਾਵੇ।
ਜੀ, ਧੰਨਵਾਦ। ਮਾਮਲਾ ਹੈ?
ਇਹ ਮਾਮਲਾ ਕੁੰਡੀਆਂ ਦੇ ਨਾਂ ਤੇ ਸਾਡੇ ਕਿਸਾਨਾਂ ਨੂੰ ਜਲੀਲ ਕੀਤਾ ਜਾ ਰਿਹਾ।
ਜੀ।
ਜਦੋਂ ਕਿ ਜਿਹੜੇ ਆਪ ਇਹ ਧੌਲੇ ਪਿੰਡ ਦੇ ਵਿੱਚ ਖੜਿਆ ਜੀ।
ਇਹ ਕਿਹੜੇ ਪਿੰਡ ਦੀ ਖਬਰ ਇਹ? ਕੀ ਨਾਂ ਜਿਹੜੇ ਵਾਪਰੇ, ਜਿਹੜੇ ਘਰੇ ਜਿਹੜੇ ਗਏ ਨੇ, ਉਹਨਾਂ ਦਾ ਨਾਂ ਕੀ ਹੈ? ਕੀ ਨਾਮ ਬਈ ਗੁਰਜੰਟ ਜੀ?
ਰਾਜੂ ਹੈ, ਸੋਨੀ ਹੈ, ਇਹ ਬਬਲੀ ਹੈ, ਸੀਤਾ ਮੈਂਬਰ ਹੈ, ਜਰਨੈਲ ਸਿੰਘ ਹੈ।
ਓਕੇ।
ਮੰਗਲ ਮਿਸਤਰੀ ਹੈ ਛੇ ਸੱਤ ਘਰ ਨੇਗੇ ਜਿਹੜੇ ਹੈਗੇ ਆ।
ਜੀ। ਓਕੇ।
ਜ਼ਿਆਦਾਤਰ ਇਸੇ ਅੜੀਸਰ ਵਾਲੇ ਰੋਡ ਦੇ ਉੱਤੇ ਇਹ ਘਰ ਨੇਗੇ।
ਜੀ।
ਠੀਕ ਹੈ ਜੀ। ਇਹਨਾਂ ਦਾ ਕਰਕੇ ਇੱਥੇ ਘਿਰਾਓ ਕੀਤਾ ਹੋਇਆ ਅੱਜ।
ਜੀ।
ਕੋਈ ਜ਼ਿਆਦਾ ਜਾਣਕਾਰੀ ਮੈਂ
ਇਹਨਾਂ ਨੇ ਕੁੰਡੀਆਂ ਦੇ ਨਾਂ ਤੇ ਗੁੰਡਾਗਰਦੀ ਕੀਤੀ ਹੈ।
ਓਕੇ।
ਧੱਕੇ ਨਾਲ ਕੰਧ ਟੱਪ ਕੇ ਵੜੇ ਅੰਦਰ।
ਓਕੇ।
ਅੰਦਰ ਜਾ ਕੇ ਅਗਲੇ ਦਾ ਕੋਈ ਦੁੱਧ ਡੁੱਲ੍ਹ ਗਿਆ, ਪਸ਼ੂ ਹੱਲ ਗਿਆ, ਬਹੁਤ ਕੁਝ ਕੀਤਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਅਮਰਤ ਇਹ?
ਇਹ 6 ਵਜੇ ਦੀ ਗੱਲ ਹੈ, 6:30 ਵਜੇ।
ਸਵੇਰੇ 6, 6:30 ਵਜੇ ਦੀ ਗੱਲ ਹੈ ਜੀ। ਸੋ ਦਰਸ਼ਨ ਜੀ, ਹੋਰ ਕੀ ਕਹਿਣਾ ਚਾਹੋਗੇ ਵੀ ਹੁਣ ਕਹਾਣੀ ਕਿੱਥੇ, ਕਿਉਂਕਿ ਤਕਰੀਬਨ ਹੁਣ ਤਾਂ 12, 12:30 ਵੱਜ ਚੁੱਕੇ ਨੇ, 6 ਵਜੇ ਦੀ ਗੱਲ ਕਹਿੰਦੇ ਹੋ ਤਾਂ ਉਹ ਹੁਣ ਕਹਾਣੀ ਕਿੱਥੇ ਤੱਕ ਪਹੁੰਚੀ ਹੈ?
ਕਹਾਣੀ ਉੱਥੇ ਦੀ ਉੱਥੇ ਹੀ ਖੜੀ ਆ।
ਜੀ।
ਜਿਹੜਾ ਸੰਨ 'ਚ ਪੁਲਿਸ ਹੋਈ ਆ ਉਹ ਡਿਪਟੀ ਵੀ ਉਹਨਾਂ ਦਾ ਪੱਖ ਪੂਰ ਰਿਹਾ ਹੈਗਾ।
ਜੀ। ਓਕੇ।
ਵੀ ਫਾਈਨ ਕਰਾ ਦੇਣਾ। ਅੱਛਾ। ਅਸੀਂ ਕਹਿੰਦੇ ਜਦੋਂ ਕੁੰਡੀ ਸਾਥੋਂ ਫੜੀ ਨਹੀਂ ਗਈ, ਅਸੀਂ ਚੋਰ ਹੀ ਨਹੀਂ।
ਓਕੇ।
ਕੰਧਾਂ ਟੱਪ ਕੇ ਵੜਨ ਦਾ ਮਤਲਬ ਕੀ ਸਾਡੇ ਘਰੇ?
ਬਿਲਕੁਲ।
ਪਰਿਵਾਰ ਕਿਹੜੇ ਹਾਲਾਤ 'ਚ ਪਿਆ?
ਬਿਲਕੁਲ।
ਕੀ ਕਰ ਰਿਹਾ ਪਰਿਵਾਰ? ਦੁੱਧ ਧਾਰਾਂ ਚੋ ਰਿਹਾ, ਧਾਰਾਂ ਦਾ ਟਾਈਮ ਆ 6 ਵਜੇ ਦਾ।
ਜੀ।
ਮੱਝਾਂ ਡਰਦੀਆਂ ਨੇ।
ਬਿਲਕੁਲ।
ਦੁੱਧ ਡੁੱਲ੍ਹਿਆ ਹੈਗਾ।
ਓਕੇ।
ਤੇ ਮੈਂ ਕਹਿਣ ਦਾ ਮਤਲਬ ਗੁੰਡਾਗਰਦੀ ਬਿਜਲੀ ਬੋਰਡ ਵਾਲੇ ਨੇ ਕਰ ਰਹੇ ਨੇ।
ਜੀ।
ਜਿਹੜੇ ਪਾਵਰਕਾਮ ਦੇ ਅਧਿਕਾਰੀ ਨੇ, ਬਰਨਾਲੇ ਤੋਂ ਪਹੁੰਚੇ ਨੇ ਉਹ।
ਜੀ। ਜੀ।
ਤੇ ਉਹਨਾਂ ਦੀ ਸਰੇਆਮ ਗੁੰਡਾਗਰਦੀ ਆ। ਇਹ ਗੁੰਡਾਗਰਦੀ ਅਸੀਂ ਕਦੇ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਜੋ ਮਰਜ਼ੀ ਐਕਸ਼ਨ ਕਰਨਾ ਪਵੇ। ਇੱਥੋਂ ਦੇ ਪ੍ਰਸ਼ਾਸਨ ਨੇ ਇੱਕ ਹੋਰ ਨੇ ਸਾਡੇ ਇੱਕ ਨਿੰਮ ਥੱਲੇ ਬੈਠੇ ਨੇ ਇਕੱਠੇ ਹੋਏ।
ਜੀ।
ਧਰਨਾ ਬਰਾਬਰ ਲਵਾਉਣ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨੇ।
ਜੀ।
ਅਸੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਹਜੇ ਤੱਕ ਅਸੀਂ ਇਕੱਲਾ ਧੌਲਾ ਹੀ ਬੁਲਾਇਆ।
ਜੀ।
ਧੌਲਾ ਵੀ ਪੂਰਾ ਨਹੀਂ, ਜਿਹੜੇ ਬੱਤੀਆਂ ਦੇ ਵਿੱਚ ਕੰਮ ਹੋਇਆ ਉਹ ਬੱਤੀਆਂ ਆਈਆਂ ਨੇ। ਜੇਕਰ ਪ੍ਰਸ਼ਾਸਨ ਦੇ ਮਤਲਬ ਕੁੰਭਕਰਨੀ ਨੀਂਦ ਤੋਂ ਨਾ ਜਾਗਿਆ, ਅਸੀਂ ਆਉਣ ਵਾਲੇ ਸਮੇਂ 'ਚ ਸਾਰੇ ਜ਼ਿਲ੍ਹੇ ਨੂੰ ਕਾਲ ਕਰਾਂਗੇ, ਸਾਰੀਆਂ ਜਥੇਬੰਦੀਆਂ ਦਾ ਇਕੱਠ ਕਰਾਂਗੇ ਤੇ ਇਹਨਾਂ ਦਾ ਜਲੂਸ ਮਾਰ ਕੇ ਕੱਢਾਂਗੇ।
ਜੀ। ਕੀ ਹੁਣ ਨਗਰ ਨਿਵਾਸੀਆਂ ਦੇ ਨਾਲ ਨਾਲ ਸਮੁੱਚੀਆਂ ਪਿੰਡ ਦੀਆਂ ਜਿੰਨੀਆਂ ਵੀ ਯੂਨੀਅਨ ਨੇ, ਜਿੰਨੀਆਂ ਇਕਾਈਆਂ ਨੇ, ਸਾਰੀਆਂ ਮੌਜੂਦ ਨੇ ਇੱਥੇ?
ਸਾਰੀਆਂ ਟੋਟਲ 8-9 ਜਥੇਬੰਦੀਆਂ ਨੇ ਇੱਥੇ।
ਜੀ। ਜੀ।
ਸਾਰਿਆਂ ਦੇ ਪ੍ਰਧਾਨ, ਜਨਰਲ ਸਕੱਤਰ, ਵਰਕਰ ਸਾਰੇ ਇੱਥੇ ਹਾਜ਼ਰ ਨੇ।
ਜੀ।
ਅਸੀਂ ਓਨਾ ਤੱਕ ਹਾਜ਼ਰ ਰਹਾਂਗੇ ਜਿੰਨਾ ਚਿਰ ਇਹਦਾ ਨਿਚੋੜ ਨਹੀਂ ਨਿਕਲਦਾ, ਇਹਦਾ ਹੱਲ ਨਹੀਂ ਹੁੰਦਾ ਪੱਕੇ ਤੌਰ ਤੇ।
ਜੀ।
ਜਿੰਨਾ ਚਿਰ ਇਹ ਸਾਡੇ ਘਰਾਂ 'ਚ ਛਾਪੇ ਮਾਰਨਗੇ।
ਜੀ।
ਅੱਗੇ ਅਸੀਂ ਚਿੱਪ ਵਾਲੇ ਇਹਨਾਂ ਨੂੰ ਮੀਟਰ ਕਹਿੰਦਾ ਵੀ ਚਿੱਪ ਨਹੀਂ ਪਾਉਣੀ, ਲਾ ਦਿਓ।
ਜੀ।
ਪਰ ਉਹਦੇ ਰਿਜ਼ਲਟ ਜਿਹੜੇ ਸਾਨੂੰ ਮਿਲ ਰਹੇ ਨੇ, ਉਹ ਸਾਰੇ ਕਿਸਾਨੀ ਦੇ ਹਾਲਾਤਾਂ ਨੂੰ ਬਿਆਨ ਕਰਨ ਵਾਸਤੇ ਉਹ ਕਾਫੀ ਨੇ। ਜਿਹੜਾ ਚਿੱਪ ਵਾਲਾ ਮੀਟਰ ਲਾਇਆ ਜਾਂਦਾ, ਉਹ ਜਦੋਂ ਧੁੱਪ ਚੜ ਜਾਂਦੀ ਆ, ਚਾਹੇ ਲਾਈਟ ਗਈ ਵੀ ਉਹ ਤਾਂ ਵੀ ਚੱਲਦਾ ਗਾ।
ਓਕੇ, ਯਾਨੀ ਆਪਣੇ ਆਪ ਹੀ ਚੱਲੀ ਜਾਂਦਾ।
ਆਪਣੇ ਆਪ ਚੱਲਦਾ ਉਹ।
ਜੀ।
ਆਪਣੇ ਆਪ ਚੱਲਣ ਦਾ ਉਹਦਾ ਕਾਰਨ ਕੀ ਆ? ਉਹ ਚੀਜ਼ ਮਤਲਬ ਯੰਤਰ ਬਣਾਇਆ ਹੀ ਇਸ ਤਰ੍ਹਾਂ ਦਾ ਵੀ ਇਹ ਕਿਸਾਨ ਨੂੰ ਕਿਹੜੇ ਲੋਟ ਕਿਹੜੇ ਲੋਟ ਉਹਦੀ ਜਾਇਦਾਦ ਨੂੰ ਖਰੀਦ ਮਤਲਬ ਲੈਂਦੇ ਹੋਈਏ।
ਜੀ। ਕੁਚਲਿਆ ਜਾਵੇ ਜਾਨੀ। ਜੀ, ਧੰਨਵਾਦ ਜੀ।
ਮੇਰਾ ਨਾਮ ਵੀਰੇ ਕੁਲਦੀਪ ਸਿੰਘ।
ਕੁਲਦੀਪ ਸਿੰਘ ਬਾਈ ਜੀ, ਪਿੰਡ ਧੌਲਾ।
ਹਾਂਜੀ।
ਓਕੇ, ਸਨ ਆਫ?
ਸਰਦਾਰ ਗੁਰਨੈਲ ਸਿੰਘ।
ਗੁਰਨੈਲ ਸਿੰਘ। ਇਹ ਕੀ ਮਾਮਲਾ, ਤੁਸੀਂ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋ?
ਅੱਜ ਵੀਰੇ ਅਸੀਂ ਅੱਜ ਦੀ ਗੱਲ ਕਰੀਏ ਤਾਂ ਨਹੀਂ, ਪਰ ਅੱਜ ਤਾਂ ਸਾਡੇ ਬਿਜਲੀ ਮੁਲਾਜ਼ਮ ਚੋਂ ਉਹਨਾਂ ਦੇ ਸੰਬੰਧ ਚ ਤੇ ਅੱਜ ਮੇਨ ਮਕਸਦ ਸਾਡਾ ਇਸ 10-15 ਦਿਨਾਂ ਤੋਂ ਪਿਛਲੇ ਤੋਂ ਬਿਜਲੀ ਮੁਲਾਜ਼ਮ ਨੇ, ਐਸਡੀਓ ਸਾਹਿਬ ਨੇ, ਐਕਸੀਅਨ ਨੇ, ਉਹ ਪਿੰਡ ਦੇ ਵਿੱਚ ਰੇਡ ਕਰਦੇ ਆ ਵੀ ਬਿਜਲੀ ਚੋਰੀ ਹੁੰਦੀ ਆ।
ਥੋੜਾ ਉੱਚੀ ਬੋਲੋ, ਹਾਂ। ਜੀ। ਓਕੇ।
ਤੇ ਉਹਦੇ ਸੰਬੰਧ ਚ ਹਨੇਰੇ ਆਉਂਦੇ ਨੇ।
ਜੀ।
ਤੇ ਉਹਨਾਂ ਨਾਲ ਕੋਈ ਉਹਨਾਂ ਦੇ ਕਾਰਡ ਨਹੀਂ ਪਾਇਆ, ਕੋਈ ਉਹਨਾਂ ਨਾਲ ਕੋਈ ਪਿੰਡ ਦਾ ਮੋਤਬਰ ਨਹੀਂ, ਕੋਈ ਮੰਨ ਕੇ ਚੱਲੋ ਵੀ ਆਪਣੀ ਕੋਈ ਪਹਿਚਾਣ ਨਹੀਂ।
ਓਕੇ।
ਉਹ ਸਾਡੇ ਘਰਾਂ 'ਚ ਕੰਧਾਂ ਟੱਪਦੇ ਆ, ਗੇਟ ਟੱਪਦੇ ਆ।
ਜੀ।
ਤੇ ਉਹਦੇ ਵਿੱਚ ਨੁਕਸਾਨ ਸਾਡਾ ਇਹ ਆ ਵੀ ਹੁਣ ਫਰਜ਼ ਕਰੋ ਕੰਧ ਟੱਪਦਾ, ਕੰਧ ਟੱਪਣ ਲੱਗਦੇ ਨੇ।
ਜੀ। ਬਿਲਕੁਲ।
ਉਧਰੋਂ ਮੂਹਰੋਂ ਆਪਾਂ ਕਹੇ ਵੀ ਚੋਰ ਕਹਿ ਕੇ ਕੁੱਟਤਾ।
ਬਿਲਕੁਲ।
ਉਹ ਫੇਰ ਘਰ ਵਾਲੇ ਤੇ ਅਕਸ ਆਊਗਾ।
ਜੀ।
ਸਾਡਾ ਤਾਂ ਇਹੀ ਅੱਕੇ ਪਏ ਆ, ਅਸੀਂ ਕਿਹਾ ਪ੍ਰਸ਼ਾਸਨ ਨਾਲ ਵੀ ਵਾਰਤਾਲਾਪ ਕਾਇਮ ਕੀਤੀ ਆ, ਪਰ ਸਾਡੀ ਸੁਣਵਾਈ ਕੋਈ ਨਹੀਂ।
ਓਕੇ।
ਅਸੀਂ ਤਾਂ ਇਹੀ ਆ ਵੀ ਸਾਡੇ ਜੇ ਤੁਸੀਂ ਬਈ ਬਿਜਲੀ ਵਾਲੇ ਆਉਣਾ, ਤੁਹਾਡੀ ਡਿਊਟੀ ਆ,
ਵੀ ਕੋਈ ਤੁਹਾਡੀ ਪਹਿਚਾਣ ਹੋਵੇ।
ਹਾਂ, ਪਹਿਚਾਣ ਹੋਵੇ, ਸਾਨੂੰ ਪਤਾ ਹੋਵੇ।
ਓਕੇ।
ਤੁਸੀਂ ਗੇਟ ਖੜਕਾਓ।
ਜਿਹੜੀ ਅੱਜ ਇਹ ਘਟਨਾ ਹੋਈ ਹੈ, ਕਿੰਨੇ ਕੁ ਵਜੇ ਦੀ ਹੈ?
ਅੱਜ ਘਟਨਾ ਵੀਰੇ ਸਵੇਰੇ 6, 5:30, 6 ਵਜੇ ਦੀ ਆ।
6 ਵਜੇ ਦੀ ਹੈ।
ਉਦੋਂ ਤੋਂ ਮੁਲਾਜ਼ਮਾਂ ਨਾਲ ਘਿਰਾਓ ਹੋਇਆ ਸਾਡੇ ਜਥੇਬੰਦੀਆਂ ਵੱਲੋਂ।
ਤੇ ਕੁਝ ਮੁਲਾਜ਼ਮਾਂ ਨਾਲ ਕੋਈ ਹੱਥੋਂ ਪਾਈ ਵੀ ਹੋਇਆ ਕੰਮ?
ਨਹੀਂ, ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋਣ ਦਾ ਕਾਰਨ ਪਤਾ ਕੀ ਸੀ?
ਜੀ।
ਹੋਇਆ ਵੀ ਜ਼ਰੂਰ ਆ ਤੇ ਹੋਇਆ ਵੀ ਨਹੀਂ।
ਜੀ।
ਹੋਇਆ ਤਾਂ ਇਹ ਜਦੋਂ ਅੰਦਰ ਆਏ, ਫਰਜ਼ ਕਰੋ ਮੇਰੇ ਘਰੇ ਆਏ, ਹਾਲਾਂਕਿ ਆਏ ਤਾਂ ਹੋਰ ਘਰੇ ਸੀ, ਤਾਂ ਉਹ ਜਦੋਂ ਅੰਦਰ ਆਉਂਦੇ ਆ ਤਾਂ ਆਪਾਂ ਅੰਦਰ ਪੁੱਛਦੇ ਆ ਵੀ ਕੌਣ ਹੋ ਤੁਸੀਂ?
ਜੀ। ਜੀ। ਬਿਲਕੁਲ।
ਇਹ ਗੱਲ ਸੀ।
ਬਿਲਕੁਲ, ਬਿਲਕੁਲ।
ਤੇ ਉਹਨਾਂ ਨੇ ਬਾਅਦ ਚ ਦੱਸਿਆ, ਫਿਰ ਗੇਟ ਖੋਲ੍ਹਿਆ, ਫਿਰ ਮੁਲਾਜ਼ਮ ਹੋਏ। ਫਿਰ ਉਹ ਹਾਲਾਂਕਿ ਮੁਲਾਜ਼ਮ ਸਾਡੇ ਤੇ ਔਖੇ ਹੁੰਦੇ ਸੀ।
ਓਕੇ।
ਵੀ ਤੁਸੀਂ ਸਾਡੇ ਨਾਲ ਹੱਥੋਂ ਪਾਈ ਕਰਦੇ ਹੋ। ਓਕੇ। ਹਾਲਾਂਕਿ ਕਰਦੇ ਉਹ ਨੇ, ਸਾਡੇ ਤੇ ਗੁੰਡਾਗਰਦੀ
ਤੇ ਮੁਲਾਜ਼ਮਾਂ ਵੱਲੋਂ ਵੀ ਧਰਨਾ ਲਾਇਆ ਗਿਆ। ਇੱਕ ਪਾਸੇ ਤਾਂ ਕਹਿੰਦੇ ਵੀ ਘਿਰਾਓ ਕੀਤਾ ਗਿਆ ਉਹਨਾਂ ਦਾ, ਘਿਰਾਓ ਤਾਂ ਸਿਰਫ ਤੇ ਸਿਰਫ ਗੱਡੀ ਹੈ, ਤੇ ਉਹ ਮੁਲਾਜ਼ਮ ਵੀ ਇੱਕ ਪਾਸੇ ਧਰਨਾ ਲਾਈ ਬੈਠੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮੁਲਾਜ਼ਮ ਤਾਂ ਦੇਖੋ ਉਹਨਾਂ ਦਾ ਰਹਿ ਗਿਆ, ਧਰਨਾ ਲਾਉਣਾ ਹਰ ਇੱਕ ਦਾ ਹਨਾ ਰਾਈਟ ਹੈ।
ਰਾਈਟ ਹੈ। ਓਕੇ।
ਪਰ ਆਪਾਂ ਉਹ ਚੀਜ਼ ਨਹੀਂ ਕਹਿੰਦੇ, ਉਹਨਾਂ ਦਾ ਫਰਜ਼ ਇਹ ਬਣਦਾ ਵੀ ਉਹ ਆਪਦੀ ਡਿਊਟੀ ਸਹੀ ਟਾਈਮ ਨਾਲ ਕਰਨ। ਕੁੰਡੀ ਫੜਨੀ ਹੈ ਕਿਸੇ ਦੀ, ਫਰਜ਼ ਕਰੋ ਮੈਂ ਚੋਰ ਹਾਂ, ਫੜ ਲਓ।
ਓਕੇ।
ਪਰ ਉਹਨੂੰ ਕੋਈ ਲਿਮਟ ਤਾਂ ਹੋਵੇ, ਕੋਈ ਟਾਈਮ
ਵੀ ਟਾਈਮ ਪੀਰੀਅਡ ਕਹਿ ਸਕਦੇ ਹਾਂ, ਕੋਈ ਟਾਈਮ ਪੀਰੀਅਡ ਹੋਵੇ।
ਤੁਸੀਂ ਦੱਸ ਦਿਓ। ਹੁਣ ਫਰਜ਼ ਕਰੋ ਇਹ ਜਿਵੇਂ ਪਹਿਲਾਂ ਦੱਸਿਆ, ਹੁਣ ਅਸੀਂ ਕਹੀਏ ਬਿਜਲੀ ਵਾਲੇ ਹੁਣ ਚੋਰ, ਸਮਾਨ ਲੈ ਕੇ ਵਗ ਜਾਣ, ਫਿਰ ਵੀ ਔਖਾ।
ਬਿਲਕੁਲ। ਬਿਲਕੁਲ।
ਆ ਜਾਣ ਬਿਜਲੀ ਵਾਲੇ, ਅਸੀਂ ਚੋਰ ਕਹਿ ਕੇ ਕੁੱਟਦੇ, ਫਿਰ ਵੀ ਔਖਾ।
ਜੀ।
ਇਹ ਦਿੱਕਤ ਆ।
ਸਹੀ ਗੱਲ ਹੈ, ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ?
ਅਮਨਦੀਪ ਸਿੰਘ।
ਅਮਨਦੀਪ ਸਿੰਘ। ਤੇ ਤੁਹਾਡਾ ਭਰਾ?
ਜਗਵਿੰਦਰ ਸਿੰਘ।
ਜਗਵਿੰਦਰ ਸਿੰਘ। ਤਿੰਨੇ ਇਸੇ ਇੱਕੋ ਹੀ ਪੀੜ੍ਹੀ ਤੋਂ ਜਿਸ ਤਰ੍ਹਾਂ ਕਹਿ ਸਕਦੇ ਹਾਂ?
ਹਾਂਜੀ।
ਓਕੇ। ਤੇ ਦੇਖ ਸਕਦੇ ਹੋ ਦੋਸਤੋ, ਦੂਸਰੇ ਬੰਨੇ ਜਿਹੜਾ ਪ੍ਰਸ਼ਾਸਨ ਥੱਲੇ ਖੜਾ ਹੈ, ਥਾਣਾ ਰੂੜੀਕੇ ਸਰਦਾਰ ਜਗਜੀਤ ਸਿੰਘ ਐਸਐਚਓ ਸਾਹਿਬ, ਡਿਪਟੀ ਤੇ ਯੂਨੀਅਨ ਦੇ।
ਬਜ਼ੁਰਗ ਲੋਕਾਂ ਦੀ ਮਦਦ ਕਰਾਂਗੇ। ਇਹ ਅਸੀਂ ਅੱਜ ਸੰਵਿਧਾਨ ਦੀ ਸਹੁੰ ਖਾਂਦੇ ਹਾਂ। ਅਸੀਂ ਜਿੱਥੇ ਬੈਠੇ ਹਾਂ, ਅਸੀਂ ਉੱਥੇ ਅਮਨ ਸ਼ਾਂਤੀ ਰੱਖਾਂਗੇ। ਅਸੀਂ ਉੱਥੇ ਲੋਕਾਂ ਨੂੰ ਕੋਈ ਕਿਸੇ ਗੱਲ ਦਾ, ਮਤਲਬ ਕਿ ਕਿਸੇ ਗੱਲ ਦਾ ਲੋਕਾਂ ਨੂੰ ਦਿੱਕਤ ਨਹੀਂ ਪੈਣ ਦੇਵਾਂਗੇ। ਅਸੀਂ ਸੰਵਿਧਾਨ ਦੀ ਸਹੁੰ ਖਾਂਦੇ ਹਾਂ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਕੀ ਜੀ?
ਦਰਸ਼ਨ ਸਿੰਘ ਮਹਿਤਾ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ।
ਜੀ, ਅੱਜ ਜਿਹੜਾ ਇਹ ਧਰਨਾ ਲਾਇਆ ਜਾ ਰਿਹਾ, ਕੀ ਹੈ ਮਾਮਲਾ ਇਹ?
ਇਹ ਮਾਮਲਾ ਕੁੰਡੀਆਂ ਦੇ ਨਾਂ ਤੇ ਸਾਡੇ ਕਿਸਾਨਾਂ ਨੂੰ ਜਲੀਲ ਕੀਤਾ ਜਾ ਰਿਹਾ।
ਜੀ।
ਜਦੋਂ ਕਿ ਜਿਹੜੇ ਆਪ ਇਹ ਧੌਲੇ ਪਿੰਡ ਦੇ ਵਿੱਚ ਖੜੇ ਆ ਜੀ।
ਇਹ ਕਿਹੜੇ ਪਿੰਡ ਦੀ ਹੈ ਖਬਰ ਇਹ? ਕੀ ਨਾਂ ਜਿਹੜੇ ਵਾਪਰੇ, ਜਿਹੜੇ ਘਰੇ ਜਿਹੜੇ ਗਏ ਨੇ, ਉਹਨਾਂ ਦਾ ਨਾਂ ਕੀ ਹੈ? ਕੀ ਨਾਮ ਬਈ ਗੁਰਜੰਟ ਜੀ?
ਰਾਜੂ ਹੈ, ਸੋਨੀ ਹੈ, ਇਹ ਬਬਲੀ ਹੈ, ਸੀਤਾ ਮੈਂਬਰ ਹੈ, ਜਰਨੈਲ ਸਿੰਘ ਹੈ।
ਓਕੇ।
ਮੰਗਲ ਮਿਸਤਰੀ ਹੈ।
ਜੀ।
ਇਹ 6-7 ਘਰ ਨੇਗੇ ਜਿਹੜੇ ਹੈਗੇ ਆ।
ਓਕੇ।
ਜ਼ਿਆਦਾਤਰ ਇਹ ਅੜੀਸਰ ਵਾਲੇ ਰੋਡ ਦੇ ਉੱਤੇ ਇਹ ਘਰ ਨੇਗੇ।
ਜੀ।
ਠੀਕ ਹੈ ਜੀ, ਇਹਨਾਂ ਦਾ ਕਰਕੇ ਇੱਥੇ ਘਿਰਾਓ ਕੀਤਾ ਹੋਇਆ ਅੱਜ।
ਜੀ।
ਕੋਈ ਜ਼ਿਆਦਾ ਜਾਣਕਾਰੀ ਮੈਂ
ਇਹਨਾਂ ਨੇ ਕੁੰਡੀਆਂ ਦੇ ਨਾਂ ਤੇ ਗੁੰਡਾਗਰਦੀ ਕੀਤੀ ਹੈ।
ਓਕੇ।
ਧੱਕੇ ਨਾਲ ਕੰਧ ਟੱਪ ਕੇ ਵੜੇ ਅੰਦਰ।
ਓਕੇ।
ਅੰਦਰ ਜਾ ਕੇ ਅਗਲੇ ਦਾ ਕੋਈ ਦੁੱਧ ਡੁੱਲ ਗਿਆ, ਪਸ਼ੂ ਹੱਲ ਗਿਆ, ਬਹੁਤ ਕੁਝ ਕੀਤਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਅਮਰਤ ਇਹ?
ਇਹ 6 ਵਜੇ ਦੀ ਗੱਲ ਹੈ, 6:30 ਵਜੇ।
ਸਵੇਰੇ 6, 6:30 ਵਜੇ ਦੀ ਗੱਲ ਹੈ ਜੀ। ਸੋ ਦਰਸ਼ਨ ਜੀ, ਹੋਰ ਕੀ ਕਹਿਣਾ ਚਾਹੋਗੇ ਵੀ ਹੁਣ ਕਹਾਣੀ ਕਿੱਥੇ, ਕਿਉਂਕਿ ਤਕਰੀਬਨ ਹੁਣ ਤਾਂ 12, 12:30 ਵੱਜ ਚੁੱਕੇ ਨੇ, 6 ਵਜੇ ਦੀ ਗੱਲ ਕਹਿੰਦੇ ਹੋ ਤਾਂ ਹੁਣ ਕਹਾਣੀ ਕਿੱਥੇ ਤੱਕ ਪਹੁੰਚੀ ਹੈ?
ਕਹਾਣੀ ਉੱਥੇ ਦੀ ਉੱਥੇ ਹੀ ਖੜੀ ਆ।
ਜੀ।
ਜਿਹੜਾ ਸੰਨ 'ਚ ਪੁਲਿਸ ਹੋਈ ਆ ਉਹ ਡਿਪਟੀ ਵੀ ਉਹਨਾਂ ਦਾ ਪੱਖ ਪੂਰ ਰਿਹਾ ਹੈਗਾ ਵੀ ਫਾਈਨ ਕਰਾ ਦੇਣਾ।
ਜੀ, ਓਕੇ।
ਅਸੀਂ ਕਹਿੰਦੇ ਜਦੋਂ ਕੁੰਡੀ ਸਾਥੋਂ ਫੜੀ ਨਹੀਂ ਗਈ, ਅਸੀਂ ਚੋਰ ਹੀ ਨਹੀਂ।
ਓਕੇ।
ਕੰਧਾਂ ਟੱਪ ਕੇ ਵੜਨ ਦਾ ਮਤਲਬ ਕੀ ਸਾਡੇ ਘਰੇ?
ਬਿਲਕੁਲ।
ਪਰਿਵਾਰ ਕਿਹੜੇ ਹਾਲਾਤ 'ਚ ਪਿਆ, ਕੀ ਕਰ ਰਿਹਾ ਪਰਿਵਾਰ, ਦੁੱਧ ਧਾਰਾਂ ਚੋ ਰਿਹਾ, ਧਾਰਾਂ ਦਾ ਟਾਈਮ ਆ 6 ਵਜੇ ਦਾ।
ਬਿਲਕੁਲ। ਜੀ।
ਮੱਝਾਂ ਡਰਦੀਆਂ ਨੇ।
ਬਿਲਕੁਲ।
ਦੁੱਧ ਡੁੱਲਿਆ ਹੈਗਾ।
ਓਕੇ।
ਤੇ ਮੈਂ ਕਹਿਣ ਦਾ ਮਤਲਬ ਗੁੰਡਾਗਰਦੀ ਬਿਜਲੀ ਬੋਰਡ ਵਾਲੇ ਨੇ ਕਰ ਰਹੇ ਨੇ।
ਜੀ।
ਜਿਹੜੇ ਪਾਵਰਕਾਮ ਦੇ ਅਧਿਕਾਰੀ ਨੇ ਬਰਨਾਲੇ ਤੋਂ ਪਹੁੰਚੇ ਨੇ ਉਹ ਤੇ ਉਹਨਾਂ ਦੀ ਸਰੇਆਮ ਗੁੰਡਾਗਰਦੀ ਆ।
ਜੀ, ਜੀ,
ਇਹ ਗੁੰਡਾਗਰਦੀ ਅਸੀਂ ਕਦੇ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਜੋ ਮਰਜ਼ੀ ਐਕਸ਼ਨ ਕਰਨਾ ਪਵੇ। ਇੱਥੋਂ ਦੇ ਪ੍ਰਸ਼ਾਸਨ ਨੇ ਇੱਕ ਹੋਰ
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਭਰਾ?
ਮੇਰਾ ਨਾਮ ਵੀਰੇ ਕੁਲਦੀਪ ਸਿੰਘ। ਪਿੰਡ ਧੌਲਾ।
ਕੁਲਦੀਪ ਸਿੰਘ ਬਾਈ ਜੀ, ਪਿੰਡ ਧੌਲਾ।
ਹਾਂਜੀ।
Okay, son of Garnail Singh.
Sardar Garnail Singh.
ਇਹ ਕੀ ਮਾਮਲਾ, ਤੁਸੀਂ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋ?
ਅੱਜ ਵੀਰੇ ਅਸੀਂ ਅੱਜ ਦੀ ਗੱਲ ਕਰੀਏ ਤਾਂ ਨਹੀਂ, ਪਰ ਅੱਜ ਤਾਂ ਸਾਡੇ ਬਿਜਲੀ ਮੁਲਾਜ਼ਮ ਚੋਂ ਉਹਨਾਂ ਦੇ ਸੰਬੰਧ ਚ ਉਹਨਾਂ ਨੇ ਤੇ ਅੱਜ ਮੇਨ ਮਕਸਦ ਸਾਡਾ ਇਸ 10-15 ਦਿਨਾਂ ਤੋਂ ਪਿਛਲੇ ਤੋਂ ਬਿਜਲੀ ਮੁਲਾਜ਼ਮ ਨੇ, ਐਸਡੀਓ ਸਾਹਿਬ ਨੇ, ਐਕਸ਼ਨ ਨੇ, ਉਹ ਪਿੰਡ ਦੇ ਵਿੱਚ ਰੇਡ ਕਰਦੇ ਆ ਵੀ ਬਿਜਲੀ ਚੋਰੀ ਹੁੰਦੀ ਆ, ਤੇ ਉਹਦੇ ਸੰਬੰਧ ਚ ਹਨੇਰੇ ਆਉਂਦੇ ਨੇ, ਤੇ ਉਹਨਾਂ ਨਾਲ ਕੋਈ ਉਹਨਾਂ ਦੇ ਕਾਰਡ ਨਹੀਂ ਪਾਇਆ, ਕੋਈ ਉਹਨਾਂ ਨਾਲ ਕੋਈ ਪਿੰਡ ਦਾ ਮੋਤਬਰ ਨਹੀਂ, ਕੋਈ ਮੰਨ ਕੇ ਚੱਲੋ ਵੀ ਆਪਣੀ ਕੋਈ ਪਹਿਚਾਣ ਨਹੀਂ।
ਥੋੜਾ ਉੱਚੀ ਬੋਲੋ, ਹਾਂ। ਜੀ, ਓਕੇ। ਜੀ। ਓਕੇ।
ਉਹ ਸਾਡੇ ਘਰਾਂ 'ਚ ਕੰਧਾਂ ਟੱਪਦੇ ਆ, ਗੇਟ ਟੱਪਦੇ ਆ, ਤੇ ਉਹਦੇ ਵਿੱਚ ਨੁਕਸਾਨ ਸਾਡਾ ਇਹ ਆ ਵੀ ਹੁਣ ਫਰਜ਼ ਕਰੋ ਕੰਧ ਟੱਪਦਾ, ਕੰਧ ਟੱਪਣ ਲੱਗਦੇ ਨੇ, ਉਧਰੋਂ ਮੂਹਰੋਂ ਆਪਾਂ ਕਹੇ ਵੀ ਚੋਰ ਕਹਿ ਕੀ ਕੁੱਟਤਾ, ਉਹ ਫੇਰ ਘਰ ਵਾਲੇ ਤੇ ਅਕਸ ਆਊਗਾ।
ਜੀ ਜੀ। ਜੀ, ਬਿਲਕੁਲ। ਬਿਲਕੁਲ। ਜੀ।
ਸਾਡਾ ਤਾਂ ਇਹੀ ਅੱਕੇ ਪਏ ਆ, ਅਸੀਂ ਕਿਹਾ ਪ੍ਰਸ਼ਾਸਨ ਨਾਲ ਵੀ ਵਾਰਤਾਲਾਪ ਕਾਇਮ ਕੀਤੀ ਆ, ਪਰ ਸਾਡੀ ਸੁਣਵਾਈ ਕੋਈ ਨਹੀਂ। ਅਸੀਂ ਤਾਂ ਇਹੀ ਆ ਵੀ ਸਾਡੇ ਜੇ ਤੁਸੀਂ ਬਈ ਬਿਜਲੀ ਵਾਲੇ ਆਉਣਾ, ਤੁਹਾਡੀ ਡਿਊਟੀ ਆ, ਉਹ ਤੁਸੀਂ ਹਾਂ ਪਹਿਚਾਣ ਹੋਵੇ, ਸਾਨੂੰ ਪਤਾ ਹੋਵੇ, ਤੁਸੀਂ ਗੇਟ ਖੜਕਾਓ, ਦੱਸੋ।
ਓਕੇ। ਵੀ ਕੋਈ ਤੁਹਾਡੀ ਪਹਿਚਾਣ ਹੋਵੇ। ਓਕੇ। ਜਿਹੜੀ ਅੱਜ ਇਹ ਘਟਨਾ ਹੋਈ ਹੈ, ਕਿੰਨੇ ਕੁ ਵਜੇ ਦੀ ਹੈ?
ਅੱਜ ਘਟਨਾ ਵੀਰੇ ਸਵੇਰੇ 6, 5:30, 6 ਵਜੇ ਦੀ ਆ।
6 ਵਜੇ ਦੀ ਹੈ।
ਉਦੋਂ ਤੋਂ ਮੁਲਾਜ਼ਮਾਂ ਨਾਲ ਘਿਰਾਓ ਹੋਇਆ ਸਾਡੇ ਜਥੇਬੰਦੀਆਂ ਵੱਲੋਂ।
ਤੇ ਕੁਝ ਮੁਲਾਜ਼ਮਾਂ ਨਾਲ ਕੋਈ ਹੱਥੋਂ ਪਾਈ ਵੀ ਹੋਇਆ ਕੰਮ?
ਨਹੀਂ, ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋਣ ਦਾ ਕਾਰਨ ਪਤਾ ਕੀ ਸੀ?
ਜੀ।
ਹੋਇਆ ਵੀ ਜ਼ਰੂਰ ਆ ਤੇ ਹੋਇਆ ਵੀ ਨਹੀਂ।
ਜੀ।
ਹੋਇਆ ਤਾਂ ਇਹ ਜਦੋਂ ਅੰਦਰ ਆਏ, ਫਰਜ਼ ਕਰੋ ਮੇਰੇ ਘਰੇ ਆਏ, ਹਾਲਾਂਕਿ ਆਏ ਤਾਂ ਹੋਰ ਘਰੇ ਸੀ, ਤਾਂ ਉਹ ਜਦੋਂ ਅੰਦਰ ਆਉਂਦੇ ਆ ਤਾਂ ਆਪਾਂ ਅੰਦਰ ਪੁੱਛਦੇ ਆ ਵੀ ਕੌਣ ਹੋ ਤੁਸੀਂ, ਇਹ ਗੱਲ ਸੀ।
ਜੀ। ਜੀ। ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਨਾਂ ਨੇ ਬਾਅਦ ਚ ਦੱਸਿਆ, ਫਿਰ ਗੇਟ ਖੋਲ੍ਹਿਆ, ਫਿਰ ਮੁਲਾਜ਼ਮ ਹੋਏ, ਫਿਰ ਉਹ ਹਾਲਾਂਕਿ ਮੁਲਾਜ਼ਮ ਸਾਡੇ ਤੇ ਔਖੇ ਹੁੰਦੇ ਸੀ ਵੀ ਤੁਸੀਂ ਸਾਡੇ ਨਾਲ ਹੱਥੋਂ ਪਾਈ ਕਰਦੇ ਹੋ, ਹਾਲਾਂਕਿ ਕਰਦੇ ਉਹ ਨੇ ਸਾਡੇ ਤੇ ਗੁੰਡਾਗਰਦੀ ਵਾਲਾ ਸਿਸਟਮ।
ਓਕੇ। ਓਕੇ। ਤੇ ਮੁਲਾਜ਼ਮਾਂ ਵੱਲੋਂ ਵੀ ਧਰਨਾ ਲਾਇਆ ਗਿਆ, ਇੱਕ ਪਾਸੇ ਤਾਂ ਕਹਿੰਦੇ ਵੀ ਘਿਰਾਓ ਕੀਤਾ ਗਿਆ ਉਹਨਾਂ ਦਾ, ਘਿਰਾਓ ਤਾਂ ਸਿਰਫ ਤੇ ਸਿਰਫ ਗੱਡੀ ਹੈ, ਤੇ ਉਹ ਮੁਲਾਜ਼ਮ ਵੀ ਇੱਕ ਪਾਸੇ ਧਰਨਾ ਲਾਈ ਬੈਠੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮੁਲਾਜ਼ਮ ਤਾਂ ਦੇਖੋ ਉਹਨਾਂ ਦਾ ਰਹਿ ਗਿਆ, ਧਰਨਾ ਲਾਉਣਾ ਹਰ ਇੱਕ ਦਾ ਹਨਾ ਰਾਈਟ ਹੈ, ਪਰ ਆਪਾਂ ਉਹ ਚੀਜ਼ ਨਹੀਂ ਕਹਿੰਦੇ।
ਓਕੇ। ਰਾਈਟ ਹੈ। ਓਕੇ।
ਉਹਨਾਂ ਦਾ ਫਰਜ਼ ਇਹ ਬਣਦਾ ਵੀ ਉਹ ਆਪਦੀ ਡਿਊਟੀ ਸਹੀ ਟਾਈਮ ਨਾਲ ਕਰਨ।
ਕੁੰਡੀ ਫੜਨੀ ਹੈ ਕਿਸੇ ਦੀ, ਫਰਜ਼ ਕਰੋ ਮੈਂ ਚੋਰ ਹਾਂ, ਫੜ ਲਓ, ਪਰ ਉਹਨੂੰ ਕੋਈ ਲਿਮਟ ਤਾਂ ਹੋਵੇ, ਕੋਈ ਟਾਈਮ ਸਾਡੇ ਕੋਲ ਅੱਧੀ ਰਾਤ ਨੂੰ ਆ ਜਾਓ, ਪਰ ਤੁਸੀਂ ਦੱਸ ਦਿਓ।
ਓਕੇ, ਵੀ ਟਾਈਮ ਪੀਰੀਅਡ ਕਹਿ ਸਕਦੇ ਹਾਂ, ਕੋਈ ਟਾਈਮ ਪੀਰੀਅਡ ਹੋਵੇ।
ਹੁਣ ਫਰਜ਼ ਕਰੋ ਇਹ ਜਿਵੇਂ ਪਹਿਲਾਂ ਦੱਸਿਆ, ਹੁਣ ਅਸੀਂ ਕਹੀਏ ਬਿਜਲੀ ਵਾਲੇ ਹੁਣ ਚੋਰ ਸਮਾਨ ਲੈ ਕੇ ਵਗ ਜਾਣ, ਫਿਰ ਵੀ ਔਖਾ।
ਬਿਲਕੁਲ ਬਿਲਕੁਲ ਬਿਲਕੁਲ
ਆ ਜਾਣ ਬਿਜਲੀ ਵਾਲੇ, ਅਸੀਂ ਚੋਰ ਕਹਿ ਕੇ ਕੁੱਟਦੇ, ਫਿਰ ਵੀ ਔਖਾ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਇਹ ਦਿੱਕਤ ਆ ਸਾਡੇ।
ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ?
ਅਮਨਦੀਪ ਸਿੰਘ।
ਅਮਨਦੀਪ ਸਿੰਘ। ਤੇ ਤੁਹਾਡਾ ਭਰਾ?
ਜਗਵਿੰਦਰ ਸਿੰਘ।
ਜਗਵਿੰਦਰ ਸਿੰਘ। ਤਿੰਨੇ ਇਸੇ ਇੱਕੋ ਹੀ ਪੀੜ ਤੋਂ ਜਿਸ ਤਰ੍ਹਾਂ ਕਹਿ ਸਕਦੇ ਹਾਂ।
ਹਾਂ ਹਾਂਜੀ।
ਓਕੇ, ਤੇ ਦੇਖ ਸਕਦੇ ਹੋ ਦੋਸਤੋ, ਦੂਸਰੇ ਬੰਨੇ ਜਿਹੜਾ ਪ੍ਰਸ਼ਾਸਨ ਥੱਲੇ ਖੜਾ ਥਾਣਾ ਰੂੜੇਕੇ ਸਰਦਾਰ ਜਗਜੀਤ ਸਿੰਘ SHO ਸਾਹਿਬ, ਡਿਪਟੀ ਤੇ ਯੂਨੀਅਨ ਦੇ ਪ੍ਰਧਾਨ ਸਾਹਿਬਾਨ, ਸਮੁੱਚੇ ਨਗਰ ਨਿਵਾਸੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੀ ਚੱਲਿਓ। ਤੁਸੀਂ ਵੇਖ ਰਹੇ ਹੋ PB 19 MSD live Facebook page ਤੇ YouTube channel ਤੇ ਮੈਂ ਤੁਹਾਡਾ ਮਨਜਿੰਦਰ ਧਾਲੀਵਾਲ।